ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਤੁਹਾਡੇ? ਦੇਖੋ ਜੀ, ਮੇਰੇ ਚੈਨਲ ਤੇ ਮੈਂ ਹਰ ਰੋਜ਼ ਵੀਡੀਓ ਪਾਉਣਾ ਤੁਹਾਡੇ ਵਾਸਤੇ, ਸਿਰਫ ਕਿਹਦੇ ਵਾਸਤੇ? ਕਿ ਤੁਹਾਡੀ ਖੂਬਸੂਰਤੀ ਨੂੰ ਅਸੀਂ ਨਿਖਾਰ ਸਕੀਏ। ਮੇਨ ਮਕਸਦ ਕੀ ਹੁੰਦਾ ਵੀ ਜਦੋਂ ਤੁਸੀਂ ਦਾੜੀ ਵੱਡੀ ਕਰ ਲੈਂਦੇ ਹੋ, ਆਪਾਂ ਅੱਜ ਗੱਲ ਕਰਾਂਗੇ ਵੀ ਜੇਕਰ ਤੁਹਾਡੀ ਦਾੜੀ ਵੱਧ ਚੁੱਕੀ ਹੈ, ਤੁਸੀਂ ਸੋਚ ਰਹੇ ਹੋ ਵੀ ਅਸੀਂ curly ਕਰਾਉਣੀ ਹੈ, ਤਾਂ curly ਕਰਾਉਣ ਤੋਂ ਬਾਅਦ ਕਿਵੇਂ ਉਹਨੂੰ ਮੈਨੇਜ ਕਰਨਾ ਹੈ, ਸੋ ਮੈਂ ਅੱਜ ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲਾਂ ਜਦੋਂ ਤੁਸੀਂ ਦਾੜੀ ਨੂੰ curly ਕਰਾਉਣ ਵਾਸਤੇ ਸੋਚ ਰਹੇ ਹੋ, ਸੋਚਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਵੀ ਦਾੜੀ ਇਦਾਂ ਦੀ ਹੋ ਜੂ, ਇਦਾਂ ਦੀ ਹੋ ਜੂ, ਜਾਂ ਇਦਾਂ ਦੀ ਨਹੀਂ ਹੋਣੀ, ਜਾਂ ਵਾਲ ਝੜਨਗੇ। ਦੇਖੋ, ਇਹ ਤਾਂ ਇੱਕ ਵੈਸੇ ਆਪਾਂ ਨੇ ਕਹਿ ਤਾ, ਪਰ ਇਹ ਕੋਈ ਖਾਸ ਵੱਡੀ ਗੱਲ ਨਹੀਂ। ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਕੈਮੀਕਲੀ ਮਤਲਬ ਪ੍ਰੋਟੈਕਟ ਕਰਦੇ ਹੋ ਤਾਂ ਉਹਦੇ ਰਿਜ਼ਲਟ ਕੁਝ ਪੋਜ਼ਿਟਿਵ ਵੀ ਹੁੰਦੇ ਨੇ ਤੇ ਕੁਝ ਨੈਗੇਟਿਵ ਵੀ। ਸੋ ਉਹਦੇ ਵਾਸਤੇ ਤੁਹਾਨੂੰ ਡਰਨ ਦੀ ਲੋੜ ਨਹੀਂ। ਇੱਕ ਅੱਛੇ ਆਰਟਿਸਟ ਕੋਲੇ ਜਾਓ ਤਾਂ ਤੁਹਾਡੀ ਦਾੜੀ ਜ਼ਿਆਦਾ ਟੁੱਟੂਗੀ ਵੀ ਨਹੀਂ ਤੇ ਬਹੁਤ ਖੂਬਸੂਰਤ ਬਣ ਜਾਊ। ਸੋ ਆਓ ਅੱਜ ਆਪਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਦਾੜੀ ਨੂੰ curly ਕਰਾਉਣਾ ਸੋਚ ਰਹੇ ਹੋ ਜਾਂ ਕਰਵਾ ਚੁੱਕੇ ਹੋ, ਉਹਨੂੰ ਕਿਵੇਂ ਸੰਭਾਲਿਆ ਜਾ ਸਕਦਾ ਹੈ, ਉਹਨੂੰ ਦੀ ਕਿਵੇਂ ਕੇਅਰ ਕੀਤੀ ਜਾ ਸਕਦੀ ਹੈ, ਕਿੰਨੀ ਵਾਰੀ ਤੁਸੀਂ ਹਫ਼ਤੇ 'ਚ ਵਾਸ਼ ਕਰ ਸਕਦੇ ਹੋ, ਕਿਹੜਾ ਤੁਸੀਂ ਨੇ ਕੌਮ ਯੂਜ਼ ਕਰਨਾ ਹੈ ਤੇ ਕਿਹੜੇ ਤਰੀਕੇ ਨਾਲ ਤੁਸੀਂ ਉਹਨੂੰ ਡਰਾਈ ਕਰਨਾ ਹੈ। ਸੋ ਅੱਜ ਤੁਹਾਨੂੰ ਆਪਾਂ ਦੱਸਾਂਗੇ। ਠੀਕ ਹੈ ਦੋਸਤੋ, ਤਾਂ ਸਭ ਤੋਂ ਪਹਿਲਾ ਸਟੈਪ ਕੀ ਹੈ ਵੀ ਸਭ ਤੋਂ ਪਹਿਲਾਂ ਤੁਸੀਂ ਜਦੋਂ ਦਾੜੀ curly ਕਰਾ ਲਈ, ਜ਼ਿਆਦਾਤਰ ਕੀ ਕਹਿੰਦੇ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਤੁਸੀਂ ਆਪਣੀ ਦਾੜੀ ਨੂੰ ਜੀ ਧੋਣਾ ਨਹੀਂ, ਅੱਜ ਬਣਾ ਲਈ ਜੀ ਹਫਤਾ ਤੁਹਾਨੂੰ ਧੋਣਾ ਨਹੀਂ, ਇਸ ਤੋਂ ਬਾਅਦ ਐਦਾਂ ਦੀ ਕੁਛ ਨਹੀਂ ਪ੍ਰੋਬਲਮ। ਜੇਕਰ ਤੁਸੀਂ ਸਾਡੇ ਕੋਲੇ ਵਿਜ਼ਿਟ ਕਰਦੇ ਹੋ ਤਾਂ ਅਸੀਂ ਸੇਮ ਡੇ ਸੇਮ 1 ਘੰਟੇ ਦੇ ਬਾਅਦ ਅਸੀਂ ਦਾੜੀ ਨੂੰ ਵਾਸ਼ ਕਰ ਦਿੰਦੇ ਹਾਂ, ਸ਼ੈਂਪੂ ਕਰ ਦਿੰਦੇ ਹਾਂ, ਆਇਲਿੰਗ ਕਰ ਦਿੰਦੇ ਹਾਂ। ਸੋ ਇਹ ਤੁਹਾਡੇ ਲਈ ਵੀ ਇੱਕ ਬਹੁਤ ਜ਼ਿਆਦਾ ਸਮਝਣ ਵਾਲੀ ਗੱਲ ਹੈ ਕਿ ਜਦੋਂ ਤੁਹਾਡੀ ਦਾੜੀ curly ਹੋ ਗਈ ਤਾਂ ਉਸ ਤੋਂ ਬਾਅਦ ਤੁਸੀਂ ਨੇ ਦਾੜੀ ਨੂੰ ਧੋਣਾ ਜਦੋਂ ਮਰਜ਼ੀ, ਨੋ ਪ੍ਰੋਬਲਮ। ਪਰ ਕੁਝ ਮੈਥਡ ਨੇ, ਮੇਨਟੇਨੈਂਸ ਦੇ ਇੱਕ ਤਰੀਕਾ ਹੁੰਦਾ ਹਰੇਕ ਚੀਜ਼ ਨੂੰ। ਜਦੋਂ ਤੁਸੀਂ ਨਵੀਂ ਗੱਡੀ ਲੈ ਲੈਂਦੇ ਹੋ, ਇਹ ਨਹੀਂ ਹੈਗਾ ਵੀ ਰੋਜ਼ ਰੋਜ਼ ਹੀ ਧੋਈ ਜਾਵੋ, ਉੱਤੇ ਸਰਫ ਮਾਰੀ ਜਾਵੋ, ਉਹਨੂੰ ਧੋਣ ਦਾ ਇੱਕ ਤਰੀਕਾ ਹੁੰਦਾ। ਸੋ ਇਸੇ ਤਰੀਕੇ ਨਾਲ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ ਵੀ ਜੇਕਰ ਦਾੜੀ ਤੁਹਾਡੀ curly ਹੋਣ ਤੋਂ ਬਾਅਦ ਤੁਸੀਂ ਉਸ ਨੂੰ ਵਾਸ਼ ਕਰਨਾ ਚਾਹੁੰਦੇ ਹੋ, ਡੇਲੀ ਡੇਲੀ ਵਾਸ਼ ਕਰਨਾ ਚਾਹੁੰਦੇ ਹੋ, ਕਿਵੇਂ ਵਾਸ਼ ਕਰਨੀ ਹੈ, ਕਿਵੇਂ ਉਸ ਦੇ ਵਿੱਚ ਕੌਮ ਕਰਨਾ ਹੈ। ਸੋ ਆਓ ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਸਭ ਤੋਂ ਪਹਿਲਾਂ ਜਦੋਂ ਤੁਸੀਂ ਦਾੜੀ ਵਾਸ਼ ਕਰਨੀ ਹੈ, ਇੱਕ ਮੱਗ ਲੈ ਲਓ, ਉਹਦੇ ਵਿੱਚ ਕੀ ਕਰਨਾ, ਤੁਹਾਨੂੰ ਸ਼ੈਂਪੂ ਪਾ ਲੈਣਾ। ਤੁਸੀਂ ਕੀ ਕਰਦੇ ਹੋ, ਸ਼ੈਂਪੂ ਹੱਥ ਤੇ ਪਾਇਆ, ਉਸ ਤੋਂ ਬਾਅਦ ਹੱਥ ਤੇ ਇਹਨੂੰ ਮਿਕਸ ਅਪਲਾਈ ਕੀਤਾ, ਉਸ ਤੋਂ ਬਾਅਦ ਤੁਸੀਂ ਦਾੜੀ ਤੇ ਅਪਲਾਈ ਕਰ ਦਿੰਦੇ ਹੋ। ਐਦਾਂ ਕੁਛ ਨਹੀਂ, ਤੁਸੀਂ ਉਹਦੇ 'ਚ ਪਾਣੀ ਪਾਓ ਮੱਗ ਦੇ ਵਿੱਚ। ਮੱਗ ਦੇ ਵਿੱਚ ਪਾਣੀ ਪਾਉਣ ਤੋਂ ਬਾਅਦ ਤੁਸੀਂ ਕੀ ਕਰਨਾ, ਉਹਦੇ 'ਚ ਸ਼ੈਂਪੂ ਪਾਉਣਾ ਹੈ, ਉਸ ਨੂੰ ਘੋਲ ਲੈਣਾ ਚੰਗੀ ਤਰ੍ਹਾਂ, ਉਸ ਨੂੰ ਘੋਲ ਲੈਣਾ। ਫਿਰ ਉਸ ਤੋਂ ਬਾਅਦ ਜਦੋਂ ਨਹਾਉਣ ਦੀ ਤਿਆਰੀ ਕਰਨੀ ਹੈ ਤੁਹਾਨੂੰ, ਵਾਸ਼ ਕਰਨ ਦੀ ਦਾੜੀ, ਤੇ ਉਸ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਉਂਗਲਾਂ ਭਰ ਕੇ ਇਸ ਤਰ੍ਹਾਂ ਕਰਕੇ, ਇੱਦਾਂ ਇੱਦਾਂ ਕਰਕੇ ਜਾਂ ਇੱਦਾਂ ਕਰਕੇ ਡੋਲ ਲਓ, ਇਸ ਤਰ੍ਹਾਂ ਕਰਕੇ, ਮਤਲਬ ਉਸ ਤੋਂ ਬਾਅਦ ਤੁਸੀਂ ਉਹਨੂੰ ਝੱਗ ਉਠਾ ਲਓ, ਉਹਦੀ ਉੱਠ ਜੂਗੀ। ਉਸ ਤੋਂ ਬਾਅਦ ਤੁਹਾਨੂੰ ਉਹਨੂੰ ਰਿੰਸ ਕਰ ਦੇਣਾ, ਯਾਨੀ ਕਿ ਵਾਸ਼ ਕਰ ਦੇਣਾ ਹੈ।
ਪਾਣੀ ਨਾਲ ਧੋ ਕੇ ਦਾੜੀ ਨੂੰ ਚੰਗੀ ਤਰ੍ਹਾਂ, ਉਸ ਤੋਂ ਬਾਅਦ ਤੁਹਾਨੇ ਹੱਥ ਤੇ ਥੋੜ੍ਹਾ ਜਿਹਾ ਤੇਲ ਪਾ ਲਓ। ਉਸ ਤੋਂ ਬਾਅਦ ਉਂਗਲਾਂ ਦੇ ਨਾਲ ਟੱਚ ਕਰਨ ਤੋਂ ਬਾਅਦ ਐ ਬਿਲਕੁਲ ਵਿੱਚ ਲਾ ਲਓ, ਚੰਗੀ ਤਰ੍ਹਾਂ ਤਸੱਲੀ ਨਾਲ ਵਿੱਚ ਲਾ ਲਿਆ ਜੀ। ਉਸ ਤੋਂ ਬਾਅਦ ਚੰਗੀ ਤਰ੍ਹਾਂ ਲਾਉਣ ਤੋਂ ਬਾਅਦ ਉਹਨੂੰ ਹਲਕਾ ਹਲਕਾ ਮਲੋ, ਜ਼ੋਰ ਦੀ ਰਗੜਨ ਦੀ ਲੋੜ ਨਹੀਂ। ਇਹਦੇ ਨਾਲ ਵਾਲ ਦੇਖੋ ਵੀਕ ਹੋਣਗੇ, ਟੁੱਟਣਗੇ, ਝੜਨਗੇ। ਇਸ ਕਰਕੇ ਤੁਸੀਂ ਇਹ ਮੈਥਡ ਨੂੰ ਜ਼ਰੂਰ ਅਪਲਾਈ ਕਰੋ ਤਾਂ ਕਿ ਤੁਹਾਡੀ ਦਾੜੀ ਬਹੁਤ ਵਧੀਆ ਦੇਰ ਤੱਕ ਚੱਲ ਸਕੇ। ਸੋ ਜਿੱਦਾਂ ਸਾਨੂੰ ਹਰ ਰੋਜ਼ ਫੋਨ ਆਉਂਦੇ ਨੇ ਜੀ, ਸਾਡੀ ਦਾੜੀ 6 ਮਹੀਨੇ ਚੱਲ ਗਈ, ਸਾਡੀ ਦਾੜੀ 4 ਮਹੀਨੇ ਚੱਲ ਗਈ। ਓਬਵੀਅਸਲੀ ਯਾਰ, ਅਸੀਂ ਦਾੜੀ ਤੇ ਬਹੁਤ ਵਧੀਆ ਵਰਕ ਕਰ ਰਹੇ ਹਾਂ ਤੇ ਤੁਹਾਨੂੰ ਦੱਸਣ ਜਾ ਰਹੇ ਹਾਂ, ਹਰ ਰੋਜ਼ ਦੱਸਦੇ ਹਾਂ ਵੀਡੀਓ ਦੇ ਜ਼ਰੀਏ ਵੀ ਕਿ ਤੁਸੀਂ ਆਪਣੀ ਦਾੜੀ ਨੂੰ ਕਿਸ ਤਰ੍ਹਾਂ ਸਵਾਰ ਸਕਦੇ ਹੋ ਤੇ ਦੇਰ ਤੱਕ ਕਿਵੇਂ ਰੱਖ ਸਕਦੇ ਹੋ। ਚਲੋ ਆਪਾਂ ਇਸ ਟਾਪਿਕ ਤੇ ਫੇਰ ਗੱਲ ਕਰਾਂਗੇ। ਤਾਂ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਸੀ ਇਹ ਦਾੜੀ ਨੂੰ ਵਾਸ਼ ਕਿਵੇਂ ਕਰਨਾ। ਜਦੋਂ ਤੁਹਾਡੀ ਦਾੜੀ ਵਾਸ਼ ਹੋ ਗਈ, ਤੁਸੀਂ ਨੇ ਟਾਵਲ ਚੱਕਣਾ ਹੈ। ਟਾਵਲ ਕਰਕੇ ਉਸ ਤੋਂ ਬਾਅਦ ਉਹਨੂੰ ਐ ਡਬਲ ਟੌਪ ਕਰ ਦੇਣਾ। ਇੱਦਾਂ ਰਗੜਨ ਦੀ ਲੋੜ ਨਹੀਂ। ਦੇਖੋ, ਇਹ ਸਹੀ ਤਰੀਕਾ ਨਹੀਂ ਹੈਗਾ। ਤੁਸੀਂ ਕੀ ਕਰਨਾ, ਬਿਲਕੁਲ ਇਸ ਤਰੀਕੇ ਨਾਲ ਉਹਨੂੰ ਬਿਲਕੁਲ ਮਤਲਬ ਉਹਦਾ ਜਿਹੜਾ ਪਾਣੀ ਆ ਉਹ ਬਿਲਕੁਲ ਟਾਵਲ ਦੇ ਅੰਦਰ ਸੁੱਕ ਜੂਗਾ, ਚਲਾ ਜਾਊਗਾ। ਉਸ ਤੋਂ ਬਾਅਦ ਦਾੜੀ ਤੁਹਾਡੀ ਡਰਾਈ ਹੋ ਜਾਊਗੀ। ਉਸ ਤੋਂ ਬਾਅਦ ਜਦੋਂ ਤੁਸੀਂ ਬਾਥਰੂਮ ਚੋਂ ਬਾਹਰ ਆ ਗਏ, ਬਾਹਰ ਆਉਣ ਤੋਂ ਬਾਅਦ ਤੁਹਾਨੂੰ ਡਰਾਇਰ ਲੈਣਾ। ਸੌਰੀ, ਸਭ ਤੋਂ ਪਹਿਲਾਂ ਉਹ ਦੂਜੇ ਨੰਬਰ ਤੇ ਤੁਸੀਂ ਕੀ ਲੈਣਾ, ਇੱਕ ਕੋਮ ਲੈਣਾ। ਇੱਕ ਤਾਂ ਬਿਲਕੁਲ ਭੀੜਾ ਹੁੰਦਾ ਹੈ, ਬਿਲਕੁਲ ਪਤਲੇ ਪਤਲੇ ਦੰਦਿਆਂ ਵਾਲਾ, ਉਹ ਕਦੇ ਵੀ ਨਹੀਂ ਲੈਣਾ। ਤੁਸੀਂ ਇਸ ਚੀਜ਼ ਨੂੰ ਨੋਟ ਕਰਿਓ, ਉਹ ਕੋਮ ਕਦੇ ਨਹੀਂ ਮਾਰਨਾ। ਇੱਕ ਬਰਸ਼ ਹੁੰਦਾ ਜੀ, ਕਹਿੰਦਾ ਇਸ ਨੇ ਅਸੀਂ ਦਾੜੀ ਤੇ ਬਰਸ਼ ਮਾਰਦੇ, ਉਹ ਵੀ ਨਹੀਂ ਯੂਜ਼ ਕਰਨਾ, ਕਿਉਂਕਿ ਉਹਦੇ ਵਿੱਚ ਇਸ ਤਰ੍ਹਾਂ ਕਰਕੇ ਕਈ ਤਰ੍ਹਾਂ ਦੇ ਮਤਲਬ ਇਸ ਤਰ੍ਹਾਂ ਦੇ ਉਹਦੇ ਕੋਮ ਬਣੇ ਹੁੰਦੇ ਨੇ, ਜਦੋਂ ਇੱਕ ਦੂਜੇ ਦੇ ਵਿੱਚ ਫਸਦਾ ਉਸ ਨੂੰ ਤੋੜ ਦਿੰਦੇ ਨੇ ਦਾੜੀ ਦੇ ਵਾਲਾਂ ਨੂੰ। ਇਸ ਕਰਕੇ ਤੁਹਾਡੀ ਦਾੜੀ ਵੀਕ ਹੋ ਜਾਂਦੀ ਹੈ। ਸੋ ਕੀ ਉਸ ਤੋਂ ਬਾਅਦ ਕੀ ਕਰਨਾ, ਤੁਹਾਨੂੰ ਬਿਲਕੁਲ ਖੁੱਲੇ ਜਿਹੜੇ ਆ ਹੁੰਦੇ ਨੇ, ਖੁੱਲੇ ਦੰਦਿਆਂ ਵਾਲਾ ਕੰਘਾ ਯੂਜ਼ ਕਰਨਾ। ਖੁੱਲੇ ਦੰਦਿਆਂ ਵਾਲਾ ਕੰਘਾ ਉਹਨੂੰ ਕਹਿੰਦੇ ਨੇ, ਬਿਲਕੁਲ ਖੁੱਲਾ, ਜਿੱਦਾਂ ਉਹ ਈਜ਼ੀ ਹੋ ਜਾਊਗਾ। ਖੋਲ ਦੋ ਦਾੜੀ, ਖੋਲਣ ਤੋਂ ਬਾਅਦ ਤੁਹਾਨੂੰ ਇੱਕ ਡਰੈਲ ਲੈ ਲੈਣਾ। ਡਰੈਲ ਲੈ ਕੇ ਉਹਨੂੰ ਅੱਛੀ ਤਰ੍ਹਾਂ ਦੇ ਨਾਲ ਬਿਲਕੁਲ ਹੀ ਮਤਲਬ ਡਰੈਲ ਕਰਦੇ ਉਹਨੂੰ ਸੁਕਾਉਂਦੇ ਜਾਓ, ਆਹ ਚੀਜ਼ ਨੂੰ ਪੁਸ਼ ਕਰਦੇ ਜਾਓ ਜਾਂ ਥੱਲੇ ਨੂੰ ਖਿੱਚ ਲਓ, ਕੋਈ ਚੱਕਰ ਨਹੀਂ। ਦਾੜੀ ਤੇ ਲੰਬੀ ਰੱਖਣੀ ਹੈ ਤਾਂ ਤੁਸੀਂ ਉਸ ਨੂੰ ਐਦਾਂ ਖਿੱਚ ਕੇ ਤੁਸੀਂ ਡਰੈਲ ਕਰੀ ਜਾਣਾ, ਬਿਲਕੁਲ ਹੀ ਡਰੈਲ ਕਰਦੇ ਰਹੋ, ਸੁੱਕਦੀ ਜਾਊ ਦਾੜੀ, ਤੁਹਾਡੀ ਸ਼ੇਪ ਚ ਆਉਂਦੀ ਰਹੂ। ਉਸ ਤੋਂ ਬਾਅਦ ਜੇਕਰ ਤੁਹਾਡਾ ਵਾਲ ਕਿਤੇ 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 ਖੜਾ ਰਹਿੰਦਾ ਤਾਂ ਉਹਦੇ ਵਾਸਤੇ ਕੀ ਕਰਨਾ ਹੈ, ਤੁਸੀਂ ਹੇਅਰ ਸਪਰੇ, ਇੰਜੋ, ਟਫਟ, ਐਵਰੀਥਿੰਗ ਯਾਰ ਤੁਸੀਂ ਕਿੱਦਾਂ ਦਾ ਵੀ ਯੂਜ਼ ਕਰ ਸਕਦੇ ਹੋ। ਤੁਸੀਂ ਇਸ ਚੀਜ਼ ਤੋਂ ਬਿਲਕੁਲ ਨਾ ਘਬਰਾਓ। ਯੂਜ਼ ਕਰਨ ਦਾ ਤਰੀਕਾ ਵੀ ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਕਿਵੇਂ, ਪਰ ਹਲਕਾ ਹਲਕਾ ਤੁਸੀਂ ਯੂਜ਼ ਕਰ ਸਕਦੇ ਹੋ ਇਦਾਂ ਕਰਕੇ, ਬਸ ਇਹ ਤਰੀਕਾ ਜੀ। ਉਸ ਤੋਂ ਬਾਅਦ ਦਾੜੀ ਤੁਹਾਡੀ ਸ਼ੇਪ 'ਚ ਆ ਜਾਣੀ ਹੈ। ਅਗਲੀ ਵੀਡੀਓ ਦੇਖਣ ਵਾਸਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਵੀਡੀਓ ਮੈਂ ਹਰ ਰੋਜ਼ ਇਨਫੋਰਮੇਟਿਵ ਵੀਡੀਓ ਤੁਹਾਡੇ ਵਾਸਤੇ ਆਉਂਦੀ ਰਹੂਗੀ ਤੇ ਤੁਸੀਂ ਉਸ ਦੇ ਤਰੀਕੇ ਨਾਲ ਆਪਣਾ ਲਾਈਫ ਸਟਾਈਲ ਬਣਾਉਂਦੇ ਰਹੋ। ਤੇ ਉਮੀਦ ਆ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਦੋਸਤਾਂ ਮਿੱਤਰਾਂ ਤੱਕ ਸਾਂਝੀ ਜ਼ਰੂਰ ਕਰਿਓ, ਤੁਹਾਡੀ ਮਰਜ਼ੀ ਹੈ ਬਾਕੀ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।